ਕੈਮਰੇ ਜਿਨੀ ਵਾਲ ਤੋਂ ਲੈ ਕੇ ਭਗਵੰਤ ਤੱਕ ਹਰ ਵਾਦਾ ਜਿਹੜਾ ਵੇਚਦੇ ਆਪਟਿਕਸ ਵਾਸਤੇ ਕੀਤਾ ਜਾਂਦਾ ਅੱਜ ਕਰ ਦੇਣਾ ਕੱਲ ਪਾ ਦੇਣਾ ਅੱਜ ਕਰ ਦੇਣਾ ਕੱਲ ਪਾ ਦੇਣਾ ਇਸ ਤਰ੍ਹਾਂ ਹੀ ਇਹਨਾਂ ਨੇ ਇੱਕ ਵੀਡੀਓ ਮੇਰੀ ਜਿਹੜੀ ਸੀ ਉਹ ਮੈਂ ਜਿਸ ਕਿਸਮ ਦਾ ਸਲੂਕ ਇਹਨਾਂ ਨੇ ਗੁਲੀਬ ਕੌਰ ਮਜੀਠੀਆ ਨਾਲ ਕੀਤਾ ਸੀ ਮੈਂ ਉਹਨਾਂ ਦਾ ਜ਼ਿਕਰ ਕੀਤਾ ਸੀ ਇੱਕ ਲੇਡੀ ਐਮਐਲਏ ਨੂੰ ਦੁਰਵਿਵਹਾਰ ਜਿਹੜਾ ਵਿਜੀਲੈਂਸ ਨੇ ਕੀਤਾ ਚੰਡੀਗੜ੍ਹ ਫਲੈਗ ਦਾ ਮੈਂ ਜ਼ਿਕਰ ਕੀਤਾ ਉਹ ਨਾਂ ਨੂੰ ਕੱਟ ਕੇ ਡਾਕਟਰ ਕਰਕੇ ਉਹ ਐਮ ਖਾਇਆ ਗਿਆ ਜਿਸ ਦਾ ਮੈਂ ਵਿਕਰਮ ਸਿੰਘ ਮਜੀਠੀਆ ਦੀ ਮਦਦ ਕਰੀ ਉਹ ਮੈਂ ਕੰਪਲੇਂਟ ਪੁਲਿਸ ਸਟੇਸ਼ਨ ਤਿੰਨ ਚ ਕੇਜਰੀਵਾਲ ਦੇ ਖਿਲਾਫ ਪੁਗਤ ਦੇ ਖਿਲਾਫ ਅਮਨ ਦੇ ਖਿਲਾਫ ਤੇ ਆ ਜਿਹੜਾ ਇਹਨਾਂ ਦਾ ਫਰਜ਼ੀ ਆ ਫਾਈਨੈਂਸ ਮਿਸਟਰ ਜਾਂ ਇਹਦੇ ਖਿਲਾਫ ਚਾਰਾਂ ਬੰਦਿਆਂ ਦੇ ਮੈਂ ਉੱਥੇ ਦਿੱਤੀ ਆ ਇੱਕ ਅੱਧਾ ਦਿਨ ਵੇਖਨੇ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਕਿ ਨਹੀਂ ਕਰਦੇ ਨਹੀਂ ਤੇ ਫਿਰ ਕੋਰਟ ਚਾਵਾਂਗੇ ਵੀ ਵਿਲ ਗੈਟ ਅ ਕੇਸ ਰਜਿਸਟਰਡ ਅਗੇਂਸਟ ਥੈਮ ਕਿਉਂਕਿ ਟੋਟਲ ਫਰਾਡ ਕੀਤਾ ਗਿਆ ਅਬ ਦੇਖ ਡੋਮੇਨ ਦੇ ਵਿੱਚ ਇਸ ਕਿਸਮ ਦਾ ਕੰਮ ਕਰਨਾ ਜਿਹੜਾ ਇਹ ਕੋਈ ਵੀ ਲਾਅ ਨਹੀਂ ਕਰਦਾ ਐਂਡ ਸਪੈਸ਼ਲੀ ਆਪ ਨੇ ਆਪਣੇ ਅਫੀਸ਼ੀਅਲ ਹੈਂਡਲ ਤੋਂ ਆਪਣੇ ਅਫੀਸ਼ੀਅਲ ਪੇਜ ਤੇ ਪਾਇਆ ਅਦਰਵਾਈਜ਼ ਤੇ ਇਹਨਾਂ ਨੇ ਕਹਿ ਜਣਾ ਸੀ ਪਤਾ ਨਹੀਂ ਕਿੰਨੇ ਕੋਈ ਜਿਸ ਕਿਸਮ ਦੇ ਨੇ ਹਜ਼ਾਰਾਂ ਅਕਾਊਂਟ ਖੋਲੇ ਨੇ ਜਾਲੀ ਜਿਹੜੇ ਨੇ ਇਹਨਾਂ ਕਹਿਣਾ ਸੀ ਅਸੀਂ ਤੇ ਵਿੱਚ ਕੀਤਾ ਹੀ ਕੁਝ ਨਹੀਂ ਸੋ ਦੇ ਵਿਲ ਹੈਵ ਟੂ ਪੇ ਫॉर ਦਿਸ ਫੈਸ਼ਨ ਵੀ ਦੋ ਦਿਨੋਂ ਹੀ ਲਗਾਤਾਰ ਕਹਿੰਦੇ ਰਹੇ ਨੇ ਕਿ ਪ੍ਰਤਾਪ ਬਾਜਵਾ ਚਾਹੇ ਬੀਜੇਪੀ ਹੋਵੇ ਲਗਾਤਾਰ ਸਿਰਫ ਮਜੀਠੇ ਦੇ ਹੱਕ ਤੇ ਸੜੇ ਨਹੀਂ ਕਿੱਥੇ ਕੋ ਲੋਤੇ ਕੋਈ ਵੇਖੇ ਨਹੀਂ ਜੇ ਫੇਕਲੋ ਤੇ ਵਿਕਰਮ ਮਜੀਠੀਆ ਦੇ ਸਾਰੇੋਂ ਪਹਿਲਾ ਬੰਦਾ ਮੈਂ ਆ ਜਿਹਨੇ 2013 ਦੇ ਵਿੱਚ ਇੱਕ ਪਿੱਲ ਫਾਈਲ ਕੀਤੀ ਸੀ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਸ ਟਾਈਮ ਜਦ ਭੋਲਾ ਡਰੱਗ ਕੇਸ ਹੋਇਆ ਮੈਂ ਹਾਈ ਕੋਰਟ ਦੇ ਵਿੱਚ ਗਿਆ ਸੀ ਹਾਈ ਕੋਰਟ ਦੇ ਵਿੱਚ ਮੈਂ ਪਿੱਲ ਫਾਈਲ ਕੀਤੀ ਸੀ ਜਿਹਦੇ ਵਿੱਚ ਮੈਂ ਮੰਗ ਕੀਤੀ ਸੀ ਕਿ ਪੰਜਾਬ ਪੁਲਿਸ ਨਹੀਂ ਇਹਦੀ ਸੀਬੀਆਈ ਇਨਵੈਸਟੀਗੇਟ ਕਰ ਮੈਨੂੰ ਤੇ ਲੜਾਈ ਲੜਦਿਆਂ ਇਸ ਡਰੱਗ ਮਾਫੀਆ ਦੇ ਖਿਲਾਫ 12 ਸਾਲ ਹੋ ਗਏ ਨੇ ਤੋ ਇਹ ਜਿਹੜੇ ਫਰਜ਼ੀ ਇਨਕਲਾਬੀ ਹੋਣਾ ਏ ਨੇ ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਜਾਂਦਾ ਸੀ ਜਿਸ ਕਿਸਮ ਦਾ ਕੇਸ ਇਹਨਾਂ ਨੇ ਤਿਆਰ ਕੀਤਾ ਉਥੋਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਆਂਦੇ ਦਿਨਾਂ ਜੇ ਇੱਥੇ ਬੰਨਾ ਬੱਜਾ ਸਾਹਿਬ ਵੀਏਸੀ ਦੀ ਮੀਟਿੰਗ ਹੋਣ ਜਾ ਰਹੀ ਹੈ ਅੱਜ ਆਉਣ ਵਾਲੇ ਦੋ ਦਿਨਾਂ ਦੋ ਦਿਨ ਦਾ ਸੈਸ਼ਨ ਹੈ ਦੋ ਦਿਨ ਹੋਰ ਵਧਾਉਣ ਦੀ ਮੰਗ ਤੁਸੀਂ ਕੀਤੀ ਸੀ ਸਟੈਂਸ਼ਲੀ ਮੈਂ ਦੋ ਦਿਨ ਦੀ ਕਿਸੇ ਗੱਲ ਨੂੰ ਅੱਜ ਵੀਏਸੀ ਦੀ ਮੀਟਿੰਗ 'ਚ ਅਸੀਂ ਚੱਲਿਆ ਸਾਰਿਆਂ ਨੂੰ ਵੱਡਾ ਮਸਲਾ ਹੀ ਪੰਜਾਬ ਜਾ 'ਚ ਲਾਅ ਐਂਡ ਆਰਡਰ ਤੇ ਜਿੰਨ ਦਿਹਾੜੇ ਕਤਲ ਹੋ ਰਹੇ ਨੇ ਦੇਨ ਦਿਹਾੜੇ ਫਰੋਤੀਆਂ ਲਗੀਆਂ ਜਾ ਰਹੀਆਂ ਨੇ ਕੋਈ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਹੈ ਨਹੀਂ ਪੰਜਾਬ ਦੇ ਵਿੱਚੋਂ ਵਪਾਰੀ ਭੱਜ ਰਿਹਾ ਜੀ ਇਟ ਇਜ਼ ਅ ਸਲੈਪ ਔਨ ਦੀ ਫੇਸ ਔਫ ਭਗਵੰਤ ਮਾਨਸ ਗਵਰਨਮੈਂਟ ਕਿ ਤੁਸੀਂ ਇਹਦੇ 15 ਦਿਨ ਪਹਿਲੇ ਪੁਲਿਸ ਦੇ ਤੰਤਰ ਨਾਲ ਐਡਮਿਨਿਸਟ੍ਰੇਸ਼ਨ ਦੇ ਤੰਤਰ ਨਾਲ ਇਲੈਕਸ਼ਨ ਚੱਤੀ ਜਿਹੜਾ ਤੇ ਆ ਬੈਸ ਉੱਥੇ ਹੀ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਆਂਦਾ ਜੀ ਮੱਧਿਆ ਪ੍ਰਦੇਸ਼ ਦਾ ਚੀਫ ਮਿਨਿਸਟਰ ਆ ਕੇ ਜਿੱਥੋਂ ਦਾ ਤੁਹਾਡਾ ਇੰਡਸਟਰੀਜ਼ ਦਾ ਨਵਾਂ ਮਿਨਿਸਟਰ ਬਣਾਇਆ ਉੱਥੋਂ 15000 ਕਰੋੜ ਦੀ ਇਨਵੈਸਟਮੈਂਟਸ ਲੈ ਜਾਂਦਾ ਜੀ ਪੰਜਾਬ ਦੇ ਵਿੱਚੋਂ ਤੇ ਇੰਡਸਟਰੀਜ਼ ਵਾਲੇ ਕਾਰੋਬਾਰੀ ਜਿਹੜੇ ਨੇ ਭੱਜ ਭੱਜ ਬਾਹਰ ਨਿਕਲ ਰਹੇ ਨੇ ਜੀ ਨਾ ਕਾਰੋਬਾਰ ਕੋਈ ਹੈ ਨਹੀਂ ਧੱਕੇ ਨਾਲ ਪੰਜਾਬ ਦੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਜਿਹੜੀ ਉਹਦੇ ਤੇ قبضہ ਕਰਨ ਨੂੰ ਕਰਦੇ ਨੇ ਤੁਸੀਂ ਵੇਖਿਆ ਪਿੰਡੋਂ ਪਿੰਡ ਕੱਲ 6 ਪੰਚਾਇਤਾਂ ਆਪਣੀ ਸਰਬਸੰਮਤੀ ਕਰਕੇ ਮੇਰੇ ਕੋਲ ਆਈਆਂ ਸੀ ਜਿਗਰਾਉਂਦੀਆਂ ਜਿਨ੍ਹਾਂ ਨੇ ਉੱਥੇ ਬਕਾਇਦਤ ਹੋ ਰੈਜ਼ੋਲੂਸ਼ਨ ਪਾਸ ਕਰ ਦਿੱਤੇ ਅਸੀਂ ਇੱਕ ਮਰਲਾ ਪੈੜੀ ਨਹੀਂ ਦੇਣੀ ਸਾਰੇ ਪੰਜਾਬ ਚ ਸਾਰੇ ਜਿਸ ਤਰ੍ਹਾਂ ਵੇਖੋ ਮੈਂ ਤਾਂ ਇਨਸਾਫ ਤੋਂ ਬਸਰ ਜਿਸ ਤਰ੍ਹਾਂ ਕਿਸੇ ਟਾਈਮ ਭਾਜਪੀ ਨੇ ਮੋਦੀ ਦੇ ਅਧੀਨ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕੰਟਰੈਕਟ ਬੇਸਿਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕਬਜ਼ਾ ਜਿਹੜਾ ਅਲਟੀਮੇਟਲੀ ਅਡਾਨੀ ਤੇ ਬਾਨੀ ਨੂੰ ਦਿੱਤਾ ਹੈ ਸੇਮ ਕੇਜਰੀਵਾਲ ਦੀ ਅੱਜ ਤੁਸੀਂ ਵੇਖੋ ਸਹੀ ਕੋਈ ਪੰਜਾਬ ਦਾ ਬੰਦਾ ਤੇ ਕਾਬਜ਼ ਹੀ ਹੈ ਨਹੀਂ ਆਹ ਬੰਦੂ ਚੀ ਮੰਤਰੀ ਹੈ ਭਗਵੰਤ ਜਿਹੜਾ ਹੈ ਜੀ ਇਹਦੀਆਂ ਬਾਹਵਾਂ ਬਣੀਆਂ ਹਨ ਤੁਸੀਂ ਵੇਖੋ ਲੈਂਡ ਜਿਹੜੀ ਇਹ ਪੁੱਡਾ ਦੀ ਪਾਲਿਸੀ ਹੈ ਉਸ ਪਾਲਿਸੀ ਜਿੱਥੇ ਚੀਫ ਮਿਨਿਸਟਰ ਨੇ ਫੈਸਲੇ ਕਰਨੇ ਹੁੰਦੇ ਪੁੱਡਾ ਦੇ ਮਿਨਿਸਟਰ ਡਿਪਟੀ ਚੇਅਰਮੈਨ ਹੁੰਦਾ ਉਹਨੂੰ ਬਦਲ ਕੇ ਚੀਫ ਸ਼ਕਤੀ ਨੂੰ ਪਾਵਰਸ ਦਿੱਤੀਆਂ ਕਿਉਂ ਦਿੱਤੀਆਂ ਕਿਉਂਕਿ 10 ਸਾਲਾਂ ਚ ਕੇਜਰੀਵਾਲ ਨੇ ਕਿਸੇ ਫਾਈਲ ਤੇ ਫਾਈਲ ਤੇ ਦਿੱਸਕ ਦਿੱਲੀ ਚ ਨਹੀਂ ਕੀਤੇ ਭਗਵੰਤ ਨੂੰ ਵੀ ਪਤਾ ਬਹੁਤ ਵੱਡਾ ਸਕੈਮ ਹੈ ਉਹਨੇ ਕਿਹਾ ਜੀ ਮੈਂ ਵੀ ਨਹੀਂ ਜੇ ਕਰਦੇ ਮੈਨੂੰ ਇਸ ਗੱਲ ਦਾ ਪਤਾ ਕਿ ਪਹਿਲੀ ਦਫਾ ਜਦੋਂ ਇਸ ਪਾਲਿਸੀ ਦੀਆਂ ਫਾਈਲਾਂ ਭਗਵੰਤ ਕੋ ਲੈ ਕੇ ਗਏ ਨੇ ਭਜਾਤੇ ਸੀ ਸਾਰੇ ਆਪਣੇ ਫਿਰ ਦੋ ਘੰਟੇ ਬਾਅਦ ਭੇਰ ਸੱਦੇ ਫਿਰ ਇਹਨੇ ਫਾਈਲ ਸਾਈਨ ਕੀਤੀ ਸੋ ਇਥੋਂ ਸਾਫ ਹੈ ਭਗਵੰਤ ਨੂੰ ਪਤਾ ਹੈ ਭਗਵੰਤ ਵੀ ਪੈਰ ਖਿੱਚ ਗਿਆ ਮਨਿਸਟਰ ਨੇ ਵੀ ਖਿੱਚ ਲਿਆ ਚੀਫ ਸੈਕਟਰੀ ਨੂੰ ਇਹ ਪਾਵਰਸ ਦਿੱਤੀਆਂ ਨੇ ਤੇ ਚੀਫ ਸੈਕਟਰੀ ਨੇ 27 ਦੇ ਵਿੱਚ ਰਿਟਾਇਰ ਹੋ ਜਾਣਾ ਨਵੀਂ ਸਰਕਾਰ ਆਂਦੇ ਦੋ ਮਹੀਨੇ ਬਾਅਦ ਚੀਫ ਸੈਕਟਰੀ ਰਿਟਾਇਰ ਹੋ ਜਾਣਾ ਇਹਨਾਂ ਨੂੰ ਲੱਭੋਗੇ ਕਿੰਨੂੰ ਜੀ ਕਾਬੂ ਕਿੰਨੂੰ ਕਰੋਗੇ ਤੋਂ ਪੰਜਾਬ ਦੇ ਵੀਰਾਂ ਨੂੰ ਜਿਨੇ ਕਿਸਾਨ ਭਰਾ ਦੇ ਮੈਂ ਅਪੀਲ ਕਰੂੰਗਾ ਇਹ ਬਹੁਤ ਵੱਡਾ ਇੱਕ ਸਕੈਮ ਹੋਣ ਨੂੰ ਜਾ ਰਿਹਾ ਹੈ ਇਹਨਾਂ ਫਰਜ਼ੀ ਇਨਕਲਾਬੀਆਂ ਦੇ ਕਾਬੂ ਨਾ ਚੜ ਜਿਓ ਅਲਟੀਮੇਟ ਆਖੀ ਲਈ ਵੱਡੀ ਠੱਗੀ ਮਾਰ ਕੇ ਜਾਣਾ ਚਾਹੁੰਦੇ ਇਹਦਾ ਅਸੀਂ ਟਾਈਮ ਮੰਗੇ ਵੇਖੋ ਸਪੀਕਰ ਕੋ ਮੈਂ ਕਹੀ ਲਾਅ ਐਂਡ ਆਰਡਰ ਤੇ ਤੇ ਲੈਂਡ ਪੂਲਿੰਗ ਤੇ ਗੱਲ ਕਰੂੰ ਅਗਰ ਗੱਲ ਨਹੀਂ ਕਰਦੇ ਤਾਂ ਨਹੀਂ ਕਰਨਗੇ ਫਿਰ ਰੌਲਾ ਰੱਫਾ ਪੈ ਕੇ ਚੁੱਪ ਇਹਦਾ ਸੈਸ਼ਨ ਹੋ ਜਾਏ ਪਰ ਇਹਦੇ ਚੋਂ ਮੈਂ ਤੇ ਮਿਨਿਮਮ ਕਿਹਾ ਵੇਖੋ ਅੱਜ ਤਾਂ ਤੇ ਹੋਣਾ ਹੀ ਕੁਝ ਨਹੀਂ ਨਿਰੀ ਗਿਣਤੀ ਆਬਿਚਰੀਜ਼ ਨੇ ਅੱਜ ਤੇ ਜਿਨ੍ਹਾਂ ਦੇ ਅਹ ਥੈਟਸੋ ਯਾਨੀ ਉਹਨਾਂ ਨੂੰ ਸਰਦਾ ਦੇ ਫੁੱਲ 2 ਮਿੰਟ ਵਾਸਤੇ ਸਪੀਕਰ ਨੇ ਪੇਸ਼ ਕਰਨਾ ਤਾਂ ਹਾਊਸ ਹਟ ਕੱਲ ਦੇ ਦਿਨ ਪਤਾ ਨਹੀਂ ਇਹਨੇ ਕੀ ਰੱਖਿਆ ਅਜੇ ਤੱਕ ਤੁਸੀਂ ਹੈਰਾਨ ਹੋਵੋਗੇ ਜਿਹੜਾ ਬਿੱਲ ਹੈ ਕਿ ਕੱਲ ਵੇ ਬੀਐਡੀਬੀ ਦੇ ਬਿੱਲ ਜਿਹੜੇ ਨੇ ਉਹਦੇ ਤੇ ਅਜੇ ਤੱਕ ਸਾਡੇ ਕੋਲ ਕਾਪੀ ਹੈ ਨਹੀਂ ਕੋਈ ਜੇ ਇਹਨਾਂ ਦੀ ਸੀਰੀਅਸਨੈਸ ਹੋਏ ਆਪੋਜੀਸ਼ਨ ਨੂੰ ਮਿਨਿਮਮ 2-4 ਦਿਨ ਪਹਿਲੇ ਬਿੱਲ ਤੇ ਦੋ ਅਸੀਂ ਸਟੱਡੀ ਤੇ ਕਰ ਪਾਈਏ ਜਿਹੜੇ ਪੈਰ ਤੇ ਕੱਲ ਹੀ ਲੈ ਆਣਗੇ ਸਵੇਰੇ ਬਿੱਲ ਦੀ ਉਹਦਾ ਮਤਲਬ ਜੋ ਵੀ ਇਹਨਾਂ ਦਾ ਤੌਰ ਤਰੀਕਾ ਹੈ ਤਾਂ ਮੈਂ ਸਮਝਦਾ ਦੇ ਆਰ ਨੋਟ ਸਿਨਸਅਰ ਟੂ ਐਨੀਬਾਡੀ ਇਹਨਾਂ ਦਾ ਕੋਈ ਫਾਇਦਾ ਹੋਵੇ ਨਾ ਜੀ ਇਹਨੇ ਤੁਸੀਂ ਕਿਆ ਕਰ ਲਿਆ ਤੁਸੀਂ ਗੱਲ ਨਹੀਂ ਸਰਦੇ ਪਹਿਲੇ ਬਿੱਲ ਤੇ ਆਏ ਉਸ ਤੋਂ ਪਹਿਲੇ ਟਿੱਪਣੀ ਕਰਨਾ ਤੇ ਚੰਗਾ ਨਹੀਂ ਲੱਗਦਾ ਪਰ ਆਪ ਸਿਆਣੇ ਹੋ ਅਸੀਂ ਬਿੱਲ ਪੜਿਆ ਰਹੀ ਮੈਂ ਕੀ ਦੱਸਾਂ ਉਹਨਾਂ ਨੂੰ ਕੱਟਦੇ ਹੋ ਕਿ ਹਾਂ ਜੀ ਦੇਖੋ ਅਸੀਂ ਦੋ ਅਸੀਂ ਦੋ ਦਿਨ ਮਿਨੀਮਮ ਅਸੀਂ ਰਿਕੁਐਸਟ ਕੀਤੀ ਸਪੀਕਰ ਸਾਹਿਬ ਨੂੰ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਦਿਓ ਇੱਕ ਦਿਨ ਲੈਂਡ ਪੂਲਿੰਗ ਸਾਰੋਂ ਵੱਡੀ ਸਾਡੀ ਪਛਾਣ ਹੀ ਵੇਖੋ ਜੈ ਜਵਾਨ ਤੇ ਜੈ ਕਿਸਾਨ ਜੈ ਜਵਾਨ ਦੀ ਪਛਾਣ ਤੇ ਮੋਦੀ ਨੇ ਨਿਵੇੜਤੀ ਜੈ ਕਿਸਾਨ ਦੀ ਇਹਨਾਂ ਨੇ ਵੇੜਦੇ ਨਹੀਂ ਅੱਛਾ ਸੀਆਈਐਸ ਐਂਡ ਬਕਾਇਦਾ ਤੌਰ ਜਿਹੜੇ ਕਾਨੂੰਨ ਬਣੇ ਸੀ ਡਾਕਟਰ ਮਨਮੋਹਨ ਸਿੰਘ ਦੇ ਵੇਲੇ ਉਹਦੀ ਪਹਿਲੀ ਸ਼ਰਤ ਇਹ ਸੀ ਕਿ 70 ਤੋਂ 80% ਜਿਹੜੇ ਕਿਸਾਨ ਨੇ ਜਿੰਨਾ ਚਿਰ ਉਹ ਯੱਸ ਨਹੀਂ ਕਰਨਗੇ ਤੁਸੀਂ ਪਹਿਲੀ ਨਹੀਂ ਜ਼ਮੀਨ ਨਹੀਂ ਲੈ ਸਕਦੇ ਨੰਬਰ 1 ਨੰਬਰ 2 ਉਹਦੀ এনवायरमेंटਲ ਸਟਡੀ ਉਹਦੀ ਹਰ ਕਿਸਮ ਦੀ ਉਹਨੂੰ ਬਾਈਪਾਸ ਕਰ ਦਿੱਤਾ ਗਿਆ ਕੋਡਾ ਇੰਪੈਕਟ ਕੀ ਹੋਏਗਾ ਸੋਸ਼ਲ ਇੰਪੈਕਟ ਕੀ ਹੈ ਫਿਰ ਉਹਦੇ ਸਾਰੋਂ ਇੰਪੋਰਟੈਂਟ ਸੀ ਕੋਈ ਫਰਟਾਈਲ ਜ਼ਮੀਨ ਜਿਹੜੀ ਦੋ ਜਾਂ ਤਿੰਨ ਫਸਲਾਂ ਸਾਲ ਚ ਦਿੰਦੀ ਹੈ ਉਸ ਜ਼ਮੀਨ ਨੂੰ ਤੁਸੀਂ ਲੈ ਨਹੀਂ ਸਕਦੇ ਲੁਧਿਆਣਾ ਦੀ ਸਾਰਿਆਂ ਨੂੰ ਫਰਟਾਈਲ ਜ਼ਮੀਨ ਪੰਜਾਬ ਚ ਲੁਧਿਆਣਾ 24000 ਏਕੜ ਤੇ ਉੱਥੋਂ ਹੈ ਤੇ 16000 ਏਕੜ ਬਾਕੀ ਦਾ ਇਹ ਤੇ ਮੈਂ ਪੰਜਾਬ ਦੇ ਵੀਰਾਂ ਭਰਾਵਾਂ ਨੂੰ ਕਵਾਂਗੇ ਕਾਲਿਆਂ ਕੱਚਿਆਂ ਵਾਲੇ ਆ ਗਏ ਜੇ ਤੁਹਾਡਾ ਪਿੰਡ ਲੁੱਟ ਡਾਂਗਾ ਲੈ ਕੇ ਕੋਠਿਆਂ ਤੇ ਚੜਾਓ ਨਹੀਂ ਤੇ ਇਹਨਾਂ ਨੇ ਲੁੱਟ ਕੇ ਭੱਜ ਜਾਣਾ ਤਾਂ ਤੁਸੀਂ ਸੁੱਤੇ ਰਹਿ ਜਾਣਾ ਪਿੰਨ ਇੱਕ ਮਰਲਾ ਵੀ ਇਹਨਾਂ ਚੋਰਾਂ ਨੂੰ ਨਹੀਂ ਦੇਣੀ ਤੁਸੀਂ ਇੱਕੋ ਗੱਲ ਦਾ ਜਵਾਬ ਮੰਗੋ ਕਿ ਕੀ ਗੱਲ ਭਗਵੰਤ ਨੇ ਤੇ ਜਿਹੜਾ ਪੁੱਡਾ ਦਾ ਮਨਿਸਟਰ ਦੇ ਉਹਨੂੰ ਇਸ ਉਹਦੇ ਚੋਂ ਕਿਉਂ ਕੱਢਿਆ ਗਿਆ ਜੀ ਪਰ ਪੰਜਵਾਂ ਸਭਾ ਇੱਕ ਤਾਂ ਸੀਐਸਐਫ ਨੂੰ ਲੈ ਕੇ ਸਵਾਲ ਕੀਤਾ ਸਰਕਾਰ ਨੇ ਕਿ ਕਾਂਗਰਸ ਸਰਕਾਰ ਦੇ ਸਮੇਂ ਦੌਰਾਨ ਸਹਿਮਤੀ ਦਿੱਤੀ ਸੀ ਜਿਹਨੂੰ ਐਸੀ ਚਿੱਕੀ ਪਟ્રોલ ਵੀ ਕਰੀਏ ਤੇ ਸੈਸ਼ਨ ਚ ਵੀ ਲੈ ਕੇ ਆਵਾਂਗੇ ਰਾਜ ਸਭਾ ਪਰਉਨ ਨੂੰ ਬੀਬੀਐਮਪੀ ਤੇ ਸੀਐਸਐਫ ਕੀ ਮਤਾਲੇ ਤੇ ਆ ਰਹੇ ਕਿੰਨੇ ਵਿਧਾਨ ਸਭਾ ਰੱਦ ਕਰਪਾਂ ਕਿੰਨੇ 2021 ਦੀ ਗੱਲ ਹੈ ਮੈਂ ਕਿੰਨਾ ਜੋ ਮਰਜ਼ੀ ਰੱਦ ਕਰਦੇ ਨੇ ਆਪਟਿਕਸ ਤੋਂ ਇਲਾਵਾ ਝੂਠ ਤੋਂ ਇਲਾਵਾ ਫਰਾਡ ਤੋਂ ਇਲਾਵਾ ਇਹਨਾਂ ਕੋਈ ਹੈ ਹੀ ਕੁਝ ਨਹੀਂ ਫਰਾਡੀਆਂ ਦੀ ਜਮਾਤ ਤੇ ਸਰ ਕੇਜਰੀਵਾਲ ਕਿਸ ਸਾਭ ਕੀ ਤਰਫ ਸੇ ਆਪਣੇ ਆਪ ਕੋ ਖੁਦ ਕੇ ਲੀਨ ਨੋਬਲ ਪ੍ਰਾਈਜ਼ ਮੰਗਾ ਕੇ ਆ ਉਸ ਪੇ ਇੱਕ ਵੀ ਟਿੱਪਣੀ ਨੋਬਲ ਪ੍ਰਾਈਜ਼ ਤੇ ਸਾਡੀ ਵਾਰੀ ਆਨ ਤੋ ਪਹਿਲੇ ਕੇਜਰੀਵਾਲ ਨੂੰ ਤੇ ਫਿਰ ਭਗਵੰਤ ਦੋਨਾਂ ਨੂੰ ਇਕੱਠੇ ਦੇਵਾ ਕੇਜਰੀਵਾਲ ਤੋਂ ਲੈ ਕੇ ਭਗਵੰਤ ਤੱਕ ਹਰ ਵਾਦਾ ਜਿਹੜਾ ਵੇਖਦੇ ਆਪਟਿਕਸ ਵਾਸਤੇ ਕੀਤਾ ਜਾਂ ਅੱਜ ਕਰ ਦੇਣਾ ਕੱਲ ਪੱਜਾ ਅੱਜ ਕਰ ਦੇਣਾ ਕੱਲ ਪੱਜਾ ਇਸ ਤਰ੍ਹਾਂ ਹੀ ਇਹਨਾਂ ਨੇ ਇੱਕ ਵੀਡੀਓ ਮੇਰੀ ਜਿਹੜੀ ਸੀ ਉਹ ਮੈਂ ਜਿਸ ਕਿਸਮ ਦਾ ਸਲੂਕ ਇਹਨਾਂ ਨੇ ਗੁਰੀਵ ਕੌਰ ਮਜੀਠੀਆ ਨਾਲ ਕੀਤਾ ਸੀ ਮੈਂ ਉਹਨਾਂ ਦਾ ਜ਼ਿਕਰ ਕੀਤਾ ਸੀ ਇੱਕ ਲੇਡੀ ਐਮਐਲਏ ਨੂੰ ਦੁਰਵਿਵਹਾਰ ਜਿਹੜਾ ਵਿਜੀਲੈਂਸ ਨੇ ਕੀਤਾ ਚੰਡੀਗੜ੍ਹ ਫਲੈਟ ਦਾ ਮੈਂ ਜ਼ਿਕਰ ਕੀਤਾ ਉਹ ਨਾਂ ਨੂੰ ਕੱਟ ਕੇ ਡਾਕਟਰ ਕਰਕੇ ਉਹ ਐਮ ਖਾਇਆ ਗਿਆ ਜਿਸ ਦਾ ਮੈਂ ਵਿਕਰਮ ਸਿੰਘ ਮਜੀਠੀਆ ਦੀ ਮਦਦ ਕਰੀ ਉਹ ਮੈਂ ਕੰਪਲੇਂਟ ਪੁਲਿਸ ਸਟੇਸ਼ਨ ਤਿੰਨ ਵਿੱਚ ਕੇਜਰੀਬਾਦ ਦੇ ਖਿਲਾਫ ਭਗਵਾਨ ਦੇ ਖਿਲਾਫ ਅਮੰਦ ਦੇ ਖਿਲਾਫ ਤੇ ਆ ਜਿਹੜਾ ਇਹਨਾਂ ਦਾ ਫਰਜ਼ੀ ਆ ਫਾਈਨੈਂਸ ਮਿਸਟਰ ਜਿਆ ਇਹਦੇ ਖਿਲਾਫ ਚਾਰਾਂ ਬੰਦਿਆਂ ਦੇ ਮੈਂ ਉੱਥੇ ਦਿੱਤੀ ਆ ਇੱਕ ਅੱਧਾ ਦਿਨ ਵੇਖਨੇ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਕਿ ਨਹੀਂ ਕਰਦੇ ਨਹੀਂ ਤੇ ਫਿਰ ਕੋਰਸ ਚਾਵਾਂਗੇ ਵੀ ਵਿਲ ਗੈਟ ਅ ਕੇਸ ਰਜਿਸਟਰਡ ਅਗੇਂਸਟ them ਕਿਉਂਕਿ ਟੋਟਲ ਫਰਾਡ ਕੀਤਾ ਗਿਆ ਪਬਲਿਕ ਡੋਮੇਨ ਦੇ ਵਿੱਚ ਇਸ ਕਿਸਮ ਦਾ ਕੰਮ ਕਰਨਾ ਜਿਹੜਾ ਇਹ ਕੋਈ ਵੀ ਲਾਅ ਨਹੀਂ ਕਰਦਾ ਐਂਡ ਸਪੈਸ਼ਲੀ ਆਪ ਨੇ ਆਪਣੇ ਅਫੀਸ਼ੀਅਲ ਹੈਂਡਲ ਤੋਂ ਆਪਣੇ ਅਫੀਸ਼ੀਅਲ ਪੇਜ ਤੇ ਪਾਇਆ ਆਦਰਵਾਇਜ਼ ਤੇ ਇਹਨਾਂ ਨੇ ਕਹਿ ਜਣਾ ਸੀ ਪਤਾ ਨਹੀਂ ਕਿਨੇ ਕੁ ਜਿਸ ਕਿਸਮ ਦੇ ਨੇ ਹਜ਼ਾਰਾਂ ਅਕਾਊਂਟ ਖੋਲੇ ਨੇ ਜਾਲੀ ਜਿਹੜੇ ਨੇ ਇਹਨਾਂ ਕਿਹਾ ਸੀ ਅਹੀਂ ਤੇ ਵਿੱਚ ਕੀਤਾ ਹੀ ਕੁਝ ਨਹੀਂ ਸੋ they will have to pay for this फैशन ਵੀ 23 ਦਿਨوں ਹੀ ਲਗਾਤਾਰ ਕਹਿੰਦੇ ਰਹੇ ਨੇ ਕਿ ਪ੍ਰਤਾਪ ਬਾਜਵਾ ਚਾਹੇ ਬੀਜੇਪੀ ਹੋਵੇ ਨਗਾਤਰ ਵਿਕਰਮਜੀਤਿਆ ਦੇ ਹੱਕ 'ਚ ਖੜੇ ਨਹੀਂ ਕਿਥੇ ਖਲੋਤੇ ਤੁਸੀਂ ਵੇਖੇ ਨਹੀਂ ਕਿਥੇ ਖਲੋਤੇ ਵੇਖ ਕੇ ਵਿਕਰਮਜੀਤਿਆ ਜਾਤ ਸਾਰੇੋਂ ਪਹਿਲਾ ਬੰਦਾ ਮੈਂ ਆ ਜਿਹਨੇ 2013 ਦੇ ਵਿੱਚ ਇੱਕ ਪਿੱਲ ਫਾਈਲ ਕੀਤੀ ਸੀ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਸ ਟਾਈਮ ਜੋ ਭੋਲਾ ਡਰੱਗ ਕੇਸ ਹੋਇਆ ਮੈਂ ਹਾਈ ਕੋਰਟ ਦੇ ਵਿੱਚ ਗਿਆ ਸੀ ਹਾਈ ਕੋਰਟ ਦੇ ਵਿੱਚ ਮੈਂ ਬਿੱਲ ਫਾਈਲ ਕੀਤੀ ਸੀ ਜਿਹਦੇ ਵਿੱਚ ਮੈਂ ਮੰਗ ਕੀਤੀ ਸੀ ਕਿ ਪੰਜਾਬ ਪੁਲਿਸ ਨਹੀਂ ਇਹਦੀ ਸੀਬੀਆਈ ਇਨਵੈਸਟੀਗੇਟ ਕਰੇ ਮੈਨੂੰ ਤੇ ਲੜਾਈ ਲੜਦਿਆਂ ਇਹ ਛ ਡਰੱਗ ਮਾਫੀਆ ਦੇ ਖਿਲਾਫ 12 ਸਾਲ ਹੋ ਗਏ ਨੇ ਤੋ ਇਹ ਜਿਹੜੇ ਫਰਜ਼ੀ ਇਨਕਲਾਬੀ ਹੋਣਾ ਏ ਨੇ ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਜਾਂਦਾ ਕਿ ਜਿਸ ਕਿਸਮ ਦਾ ਕੇਸ ਇਹਨਾਂ ਨੇ ਤਿਆਰ ਕੀਤਾ ਉਥੋਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਆਂਦੇ ਦੇਣਾ ਜਿੱਥੇ ਬੰਦਾ ਬੰਦਾ ਸਾਹਿਬ ਵੀਏਸੀ ਦੀ ਮੀਟਿੰਗ ਹੋਣ ਜਾ ਰਹੀ ਹੈ ਅੱਜ ਆਉਣ ਵਾਲੇ ਦੋ ਦਿਨ ਦੋ ਦਿਨ ਦਾ ਸੈਸ਼ਨ ਹੈ ਦੋ ਦਿਨ ਹੋਰ ਵਧਾਉਣ ਦੀ ਮੰਗ ਤੁਸੀਂ ਕੀਤੀ ਸੀ ਸੈਸ਼ਨ ਲਈ ਮੈਂ ਦੋ ਦਿਨ ਦੀ ਕਿਸੇ ਗੱਲ ਨੂੰ ਅੱਜ ਬੀਏਸੀ ਦੀ ਮੀਟਿੰਗ 'ਚ ਅਸੀਂ ਚੱਲੇ ਆ ਸਾਰਿਆਂ ਨੂੰ ਵੱਡਾ ਮਸਲਾ ਹੀ ਪੰਜਾਬ ਜਾ ਚ ਲਾਅ ਐਂਡ ਆਰਡਰ ਤੇ ਦਿਨ ਦਿਹਾੜੇ ਕਤਲ ਹੋ ਰਹੇ ਨੇ ਦਿਨ ਦਿਹਾੜੇ ਫਰੋਤੀਆਂ ਲਗੀਆਂ ਜਾ ਰਹੀਆਂ ਨੇ ਕੋਈ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਹੈ ਨਹੀਂ ਪੰਜਾਬ ਦੇ ਵਿੱਚੋਂ ਵਪਾਰੀ ਭੱਜ ਰਿਹਾ ਜੀ ਇਟ ਇਜ਼ ਅ ਸਲੈਪ ਔਨ ਦੀ ਫੇਸ ਔਫ ਭਗਵੰਤ ਮਾਨਸ ਗਵਰਨਮੈਂਟ ਕਿ ਤੁਸੀਂ ਇਹਦੇ 15 ਦਿਨ ਪਹਿਲੇ ਪੁਲਿਸ ਦੇ ਤੰਤਰ ਨਾਲ ਐਡਮਿਨਿਸਟ੍ਰੇਸ਼ਨ ਦੇ ਤੰਤਰ ਨਾਲ ਇਲੈਕਸ਼ਨ ਚੱਪੀ ਯੰ ਲੋਥਿਆ ਨਾ ਬੈਸਤ ਉੱਥੇ ਹੀ ਮਧੇਪ੍ਰਦੇਸ਼ ਦਾ ਚੀਫ ਮਿਨਿਸਟਰ ਆਂਦਾ ਜੀ ਮਧਿਆਪ੍ਰਦੇਸ਼ ਦਾ ਚੀਫ ਮਿਨਿਸਟਰ ਆ ਕੇ ਜਿੱਥੋਂ ਦਾ ਤੁਹਾਡਾ ਇੰਡਸਟਰੀਜ਼ ਦਾ ਨਵਾਂ ਮਿਨਿਸਟਰ ਬਣਾਇਆ ਉੱਥੋਂ 15000 ਕਰੋੜ ਦੀ ਇਨਵੈਸਟਮੈਂਟਸ ਲੈ ਜਾਂਦਾ ਜੀ ਪੰਜਾਬ ਦੇ ਵਿੱਚੋਂ ਤੇ ਇੰਡਸਟਰੀਜ਼ ਵਾਲੇ ਕਾਰੋਬਾਰੀ ਜਿਹੜੇ ਨੇ ਭੱਜ ਭੱਜ ਬਾਹਰ ਨਿਕਲ ਰਹੇ ਨੇ ਜੀ ਨਾ ਕਾਰੋਬਾਰ ਕੋਈ ਹੈ ਨਹੀਂ ਧੱਕੇ ਨਾਲ ਪੰਜਾਬ ਦੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਜਿਹੜੀ ਉਹਦੇ ਤੇ ਕਬਜ਼ਾ ਕਰਨ ਨੂੰ ਕਰਦੇ ਨੇ ਤੁਸੀਂ ਵੇਖਿਆ ਪਿੰਡੂ ਪਿੰਡ ਕੱਲ 6 ਪੰਚਾਇਤਾਂ ਆਪਣੀ ਸਰਬਸੰਮਤੀ ਕਰਕੇ ਮੇਰੇ ਕੋਲ ਆਈਆਂ ਸੀ ਜਗਰਾਉਂਦੀਆਂ ਜਿਨ੍ਹਾਂ ਨੇ ਉੱਥੇ ਬਕਾਇਦਾ ਰੈਜ਼ੋਲੂਸ਼ਨ ਪਾਸ ਕਰ ਦਿੱਤਾ ਅਸੀਂ ਇੱਕ ਮਰਲਾ ਪੈੜੀ ਨਹੀਂ ਦੇਣੀ ਸਾਰੇ ਪੰਜਾਬ ਚ ਸਾਰੇ ਜਿਸ ਤਰ੍ਹਾਂ ਵੇਖੋ ਮੈਂ ਤਾਂ ਇਨਸਾਫਤ ਨਾਲ ਦੱਸ ਰਿਹਾ ਜਿਸ ਤਰ੍ਹਾਂ ਕਿਸੇ ਟਾਈਮ ਭਾਜਪੀ ਨੇ ਮੋਦੀ ਦੇ ਅਧੀਨ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕੰਟਰੈਕਟ ਬੇਸਿਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕਬਜ਼ਾ ਜਿਹੜਾ ਅਲਟੀਮੇਟਲੀ ਅਡਾਨੀ ਤੇ ਬਾਨੀ ਨੂੰ ਦਿੱਤਾ ਹੈ ਸੇਮ ਕੇਜਰੀਵਾਲ ਦੀ ਅੱਜ ਤੁਸੀਂ ਵੇਖੋ ਸਹੀ ਕੋਈ ਪੰਜਾਬ ਦਾ ਬੰਦਾ ਤੇ ਕਾਬਜ਼ ਹੀ ਨਹੀਂ ਆ ਬੰਦੂ ਚੀਫ ਮਿਨਿਸਟਰ ਹੈ ਭਗਵੰਤ ਜਿਹੜਾ ਜੀ ਇਹਦੀਆਂ ਬਾਹਵਾਂ ਬਨੀਆਂ ਨੇ ਤੁਸੀਂ ਵੇਖੋ ਲੈਂਡ ਜਿਹੜੀ ਹੈ ਪੁੱਡਾ ਦੀ ਪਾਲਿਸੀ ਉਸ ਪਾਲਿਸੀ ਜਿੱਥੇ ਚੀਫ ਮਿਨਿਸਟਰ ਨੇ ਫੈਸਲੇ ਕਰਨੇ ਹੁੰਦੇ ਪੁੱਡਾ ਦੇ ਮਿਨਿਸਟਰ ਡਿਪਟੀ ਚੇਅਰਮੈਨ ਹੁੰਦਾ ਉਹਨੂੰ ਬਦਲ ਕੇ ਚੀਫ ਸੈਕਟਰੀ ਨੂੰ ਪਾਵਰਸ ਦੇ ਦਿੱਤੀਆਂ ਕਿਉਂ ਦੇ ਦਿੱਤੀਆਂ ਕਿਉਂਕਿ 10 ਸਾਲਾਂ ਚ ਕੇਜਰੀਵਾਲ ਨੇ ਕਿਸੇ ਫਾਇਦੇ ਫਾਇਦੇ ਦਿੱਸਕ ਦਿੱਲੀ ਚ ਨਹੀਂ ਕੀਤੇ ਭਗਵੰਤ ਨੂੰ ਹੀ ਪਤਾ ਬਹੁਤ ਵੱਡਾ ਸਕੈਮ ਹੈ ਉਹਨੇ ਕਿਹਾ ਜੀ ਮੈਂ ਵੀ ਨਹੀਂ ਜੇ ਕਰਦੇ ਮੈਨੂੰ ਇਸ ਗੱਲ ਦਾ ਪਤਾ ਕਿ ਪਹਿਲੀ ਦਫਾ ਜਦੋਂ ਇਸ ਪਾਲਿਸੀ ਦੀਆਂ ਫਾਈਲਾਂ ਭਗਵੰਤ ਕੋਲ ਲੈ ਕੇ ਗਏ ਨੇ ਭਜਾਤੇ ਸੀ ਸਾਰੇ ਅਫਸਰ ਅੱਛਾ 18-20 ਘੰਟੇ ਬਾਅਦ ਭੇਰ ਸੱਦੇ ਫੇਰ ਇਹਨੇ ਫਾਈਲ ਚਾਈਨ ਕੀਤੀ ਸੋ ਇਥੋਂ ਸਾਫ ਹੈ ਭਗਵੰਤ ਨੂੰ ਪਤਾ ਹੈ ਭਗਵੰਤ ਵੀ ਪੈਰ ਖਿੱਚ ਗਿਆ ਮਨਿਸਟਰ ਨੇ ਵੀ ਖਿੱਚ ਲਿਆ ਚੀਫ ਸੈਕਟਰੀ ਨੂੰ ਇਹ ਪਾਵਰਸ ਦਿੱਤੀਆਂ ਨੇ ਤੇ ਚੀਫ ਸੈਕਟਰੀ ਨੇ 27 ਦੇ ਵਿੱਚ ਰਟਾਇਰ ਹੋ ਜਾਣਾ ਨਵੀਂ ਸਰਕਾਰ ਆਂਦੇ 2 ਮਹੀਨੇ ਬਾਅਦ ਚੀਫ ਸੈਕਟਰੀ ਰਟਾਇਰ ਹੋ ਜਾਣਾ ਇਹਨਾਂ ਤੋਂ ਲਭੋਗੇ ਕਿਨੂੰ ਜੀ ਕਾਬੂ ਕਿਨੂੰ ਕਰੋਗੇ ਤੋਂ ਪੰਜਾਬ ਦੇ ਵੀਰਾਂ ਨੂੰ ਜਿੰਨੇ ਕਿਸਾਨ ਭਰਾ ਦੇ ਮੈਂ ਅਪੀਲ ਕਰੂੰਗਾ ਇਹ ਬਹੁਤ ਵੱਡਾ ਇੱਕ ਸਕੈਮ ਹੋਣ ਨੂੰ ਜਾ ਰਿਹਾ ਇਹਨਾਂ ਫਰਜ਼ੀ ਇਨਕਲਾਬੀਆਂ ਦੇ ਕਾਬੂ ਨਾ ਚੜ ਜਿਓ ਅਲਟੀਮੇਟ ਆਖੀ ਲਈ ਵੱਡੀ ਠੱਗੀ ਮਾਰ ਕੇ ਜਾਣਾ ਚਾਹੁੰਦੇ ਇਹਦਾ ਅਸੀਂ ਟਾਈਮ ਮੰਗੇ ਵੇਖੋ ਸਪੀਕਰ ਕੋ ਮੈਂ ਕਈ ਲਾਅ ਐਂਡ ਆਰਡਰ ਤੇ ਲੈਂਡ ਪੂਲਿੰਗ ਤੇ ਗੱਲ ਕਰ ਅਗਰ ਗੱਲ ਨਹੀਂ ਕਰਦੇ ਤਾਂ ਨਹੀਂ ਕਰਨਗੇ ਫਿਰ ਰੌਲਾ ਰੱਪਾ ਪੈ ਗਿਆ ਜੀ ਇਹਦਾ ਸੈਸ਼ਨ ਹੋ ਜਾਣਾ ਪਰ ਇਹਦੇ ਵਿੱਚ ਵੇਖੋ ਮੈਂ ਤੇ ਮਿਨਿਮਮ ਕਿਹਾ ਵੇਖੋ ਅਜ ਤੱਕ ਹੋਣਾ ਹੀ ਕੁਝ ਨਹੀਂ ਨਿਰੀ ਗਿਣਤੀ ਆਬਿਚਰੀਜ਼ ਨੇ ਅਜੇ ਤੇ ਜਿਨ੍ਹਾਂ ਦੇ ਡੈਥਸ ਹੋਈਆਂ ਨੇ ਉਹਨਾਂ ਨੂੰ ਸਰਦਾ ਤੇ ਫੁੱਲ 2 ਮਿੰਟ ਵਾਸਤੇ ਸਪੀਕਰ ਨੇ ਪੇਸ਼ ਕਰਨਾ ਤੇ ਹਾਊਸ ਹੋਟਲ ਕੱਲ ਦੇ ਦਿਨ ਪਤਾ ਨਹੀਂ ਇਹਨੇ ਕੀ ਰੱਖਿਆ ਅਜੇ ਤੱਕ ਤੁਸੀਂ ਹੈਰਾਨ ਹੋਵੋਗੇ ਜਿਹੜਾ ਬਿੱਲ ਹੈ ਜੇਕਰ ਕੱਲ ਬੀਅਦਵੀ ਦੇ ਬਿੱਲ ਜਿਹੜੇ ਨੇ ਉਹਦੇ ਤੇ ਅਜੇ ਤੇ ਸਾਡੇ ਕੋਲ ਕਾਪੀ ਹੈ ਨਹੀਂ ਕੋਈ ਜੇ ਇਹਨਾਂ ਦੀ ਸੀਰੀਅਸਨੈਸ ਹੋਏ ਆਪੋਜੀਸ਼ਨ ਨੂੰ ਮਿਨਿਮਮ 2-4 ਦਿਨ ਪਹਿਲੇ ਬਿਲ ਤੇ ਦੋ ਅਸੀਂ ਸਟੱਡੀ ਤੇ ਕਰ ਪਾਈਏ ਜਿਹੜੇ ਪੈਰ ਤੇ ਕੱਲ ਹੀ ਲੈ ਆਣਗੇ ਸਵੇਰੇ ਬਿਲ ਤੇ ਉਹਦਾ ਮਤਲਬ ਜੋ ਵੀ ਇਹਨਾਂ ਦਾ ਤੌਰ ਤੀਕਾ ਹੈ ਤਾਂ ਮੈਂ ਸਮਝਦਾ ਡੋਟ ਸਿਨਸਰ ਟੂ ਐਨੀਥਿੰਗ ਕਿੰਨੇ ਦੇ ਤੁਸੀਂ ਫਾਇਦਾ ਹੋਵੇਗਾ ਤੁਹਾਨੂੰ ਲੱਗਦਾ ਤੁਸੀਂ ਗੱਲ ਨਹੀਂ ਸਮਝਦੇ ਪਹਿਲੇ ਭੇਲ ਤੇ ਆਏ ਉਸ ਤੋਂ ਪਹਿਲੇ ਟਿੱਪਣੀ ਕਰਨਾ ਤੇ ਚੰਗਾ ਨਹੀਂ ਲੱਗਦਾ ਪਰ ਆਪ ਸਿਆਣੇ ਹੋ ਅਸੀਂ ਬਿੱਲ ਪੜਿਆ ਰਹੀ ਮੈਂ ਕੀ ਦੱਸਾਂ ਉਹ ਮੈਨੂੰ ਮੰਨ ਕਰਦੇ ਹੋ ਕਿ ਹਾਂ ਜੀ ਦੇਖੋ ਅਸੀਂ ਦੋ ਅਸੀਂ ਦੋ ਦਿਨ ਮਿਨੀਮਮ ਅਸੀਂ ਰਿਕੁਐਸਟ ਕੀਤੀ ਸਪੀਕਰ ਸਾਹਿਬ ਨੂੰ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਦਿਓ ਇੱਕ ਦਿਨ ਲੈਂਡ ਪੂਲਿੰਗ ਸਾਰੋਂ ਵੱਡੀ ਸਾਡੀ ਪਛਾਣ ਹੀ ਵੇਖੋ ਜੈ ਜਵਾਨ ਤੇ ਜੈ ਕਿਸਾਨ ਜੈ ਜਵਾਨ ਦੀ ਪਛਾਣ ਤੇ ਮੋਦੀ ਨੇ ਨਿਵੇੜਤੀ ਜੇ ਕਿਸਾਨ ਦੀ ਇਹਨਾਂ ਨੇ ਵੇਚਦੇ ਨਹੀਂ ਅੱਛਾ ਸੀਐਸ ਸੀਆਈਐਸ ਐਂਡ ਬਕਾਇਦਾ ਤੌਰ ਜਿਹੜੇ ਕਾਨੂੰਨ ਬਣੇ ਸੀ ਡਾਕਟਰ ਮਰਮੂਲ ਸਿੰਘ ਦੇ ਵੇਲੇ ਉਹਦੀ ਪਹਿਲੀ ਸ਼ਰਤ ਇਹ ਸੀ ਕਿ 70 ਤੋਂ 80% ਜਿਹੜੇ ਕਿਸਾਨ ਨੇ ਜਿੰਨਾ ਚਿਰ ਉਹ ਯੱਸ ਨਹੀਂ ਕਰਨਗੇ ਤੁਸੀਂ ਪਹਿਲੀ ਨਹੀਂ ਲੈ ਜ਼ਮੀਨ ਨਹੀਂ ਲੈ ਸਕਦੇ ਨੰਬਰ 1 ਨੰਬਰ 2 ਉਹਦੀ এনवायरमेंटਲ ਸਟਡੀ ਉਹਦੀ ਹਰ ਕਿਸਮ ਦੀ ਉਹਨੂੰ ਬਾਈਪਾਸ ਕਰ ਦਿੱਤਾ ਗਿਆ ਕਿ ਉਹਦਾ ਇੰਪੈਕਟ ਕੀ ਹੋਏਗਾ ਸੋਸ਼ਲ ਇੰਪੈਕਟ ਕੀ ਹੈ ਫਿਰ ਉਹਦੇ ਸਾਰਾ ਉਹਨੂੰ ਇੰਪੋਰਟੈਂਟ ਸੀ ਕੋਈ ਫਰਟਾਈਲ ਜ਼ਮੀਨ ਜਿਹੜੀ 2 ਜਾਂ 3 ਫਸਲਾਂ ਸਾਾਲ 'ਚ ਦਿੰਦੀ ਏ ਉਸ ਜ਼ਮੀਨ ਨੂੰ ਤੁਸੀਂ ਲੈ ਨਹੀਂ ਸਕਦੇ ਲੁਧਿਆਣਾ ਦੀ ਸਾਰਿਆਂ ਨੂੰ ਫਰਟਾਈਲ ਜ਼ਮੀਨ ਪੰਜਾਬ 'ਚ ਲੁਧਿਆਣਾ 24000 ਏਕੜ ਤੇ ਉੱਥੋਂ ਏ ਤੇ 16000 ਏਕੜ ਬਾਕੀ ਤੇ ਇਹਦੇ ਮੈਂ ਪੰਜਾਬ ਦੇ ਵੀਰਾਂ ਭਰਾਵਾਂ ਨੂੰ ਕਵਾਂਗੇ ਕਾਲਿਆਂ ਕੱਚਿਆਂ ਵਾਲੇ ਆਗੇ ਜੇ ਤੁਹਾਡਾ ਪਿੰਡ ਲੁੱਟ ਡਾਂਗਾ ਲੈ ਕੇ ਕੋਠਿਆਂ ਤੇ ਚੜਾਓ ਨਹੀਂ ਤੇ ਇਹਨਾਂ ਨੇ ਲੁੱਟ ਕੇ ਭੱਜ ਜਾਣਾ ਤੇ ਤੁਸੀਂ ਸੁਤੇ ਰਹਿ ਜਾਣਾ ਪਿੰਡ ਇੱਕ ਮਰਲਾ ਵੀ ਇਹਨਾਂ ਚੋਰਾ ਨੂੰ ਨਹੀਂ ਦੇਣੇ ਤੁਸੀਂ ਇੱਕੋ ਗੱਲ ਦਾ ਜਵਾਬ ਮੰਗੋ ਕਿ ਕੀ ਗੱਲ ਭਗਵੰਤ ਨੇ ਤੇ ਜਿਹੜਾ ਪੁੱਡਾ ਦਾ ਮਨਿਸਟਰ ਹੈ ਉਹਨੂੰ ਇਸ ਉਹਦੇ ਚੋਂ ਕਿਉਂ ਕੱਢਿਆ ਗਿਆ ਜੀ ਪਰ ਬਜਮਸ ਵੀ ਸੀਐਸਐਫ ਨੂੰ ਲੈ ਕੇ ਸਵਾਲ ਜੁਕਿਲ ਬਾਦ ਨੇ ਕਿ ਕਾਂਗਰਸ ਸਰਕਾਰ ਦੇ ਸਮੇਂ ਦੌਰਾਨ ਸਹਿਮਤੀ ਦਿੱਤੀ ਸੀ ਜਿਹਨੂੰ ਅਸੀਂ ਚਿੱਠੀ ਪਟਰੋਲ ਵੀ ਕਰੀਏ ਤੇ ਸੈਸ਼ਨਸ ਵੀ ਲੈ ਕੇ ਆਵਾਂਗੇ ਇਹਨੂੰ ਸਵਾਬ ਕਰਾਉਣ ਨੂੰ ਲੱਗੇ ਬੀਬੀਐਮ ਵੀ ਬੀਬੀਐਮ ਦੇ ਸਾਰੇ ਇਹ ਸਭ ਕੀ ਮਤਾਲੇ ਕੀ ਆ ਰਹੇ ਕਿੰਨੇ ਵਿਧਾਨ ਸਭਾ ਰੱਦ ਕਰਪਾਂ ਕਿੰਨੇ 2021 ਦੀ ਗੱਲ ਹੈ ਇਹ ਕਿੰਨਾ ਜੋ ਮਰਜ਼ੀ ਰੱਦ ਕਰਦੇ ਨੇ ਆਪਟਿਕਸ ਤੋਂ ਇਲਾਵਾ ਝੂਠ ਤੋਂ ਇਲਾਵਾ ਫਰਾਡ ਤੋਂ ਇਲਾਵਾ ਇਹਨਾਂ ਕੋਈ ਹੈ ਹੀ ਕੁਝ ਨਹੀਂ ਫਰਾ ਸਰ ਕੇਜਰੀਵਾਲ ਕਿਸ ਸਾਹਿਬ ਦੀ ਤਰਫੋਂ ਹੈ ਆਪਣੇ ਆਪ ਨੂੰ ਖੁਦ ਲਈ ਨੋਬਲ ਪ੍ਰਾਈਜ਼ ਮੰਗਾ ਕੇ ਹੈ ਉਸ ਤੇ ਕੋਈ ਟਿੱਪਣੀ ਨੋਬਲ ਪ੍ਰਾਈਜ਼ ਤੇ ਸਾਡੀ ਵਾਰੀ ਆਨ ਤੋਂ ਪਹਿਲੇ ਕੇਜਰੀਵਾਲ ਨੂੰ ਤੇ ਫਿਰ ਭਗਵੰਤ ਦੋਨਾਂ ਨੂੰ ਇਕੱਠੇ